ਤੇ ਲੁਧਿਆਣਾ ਦੇ ਜਗੀਰਪੁਰ ਦੇ ਵਿੱਚ ਸੁਰਜੀਤ ਕਲੋਨੀ ਤੋਂ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ 27 ਸਾਲਾਂ ਵਿਆਹੁਤਾ ਮਹਿਲਾ ਰੋਜ਼ੀ ਨੇ ਪਰੇਸ਼ਾਨੀ ਅਤੇ ਕਥਿਤ ਬਲੈਕਮੇਲਿੰਗ ਤੋਂ ਬਚਣ ਦੇ ਲਈ ਆਪਣੀ ਜਾਨ ਲੈ ਲਈ। ਇਹ ਮਾਮਲਾ ਸਿਰਫ ਖੁਦਕੁਸ਼ੀ ਦਾ ਨਹੀਂ ਹੈ, ਬਲਕਿ ਇੱਕ ਔਰਤ ਦੇ ਆਪਣੇ ਕਿਰਾਏ ਦੇ ਘਰ ਦੇ ਵਿੱਚ ਅਸੁਰੱਖਿਅਤ ਮਹਿਸੂਸ ਕਰਨ ਦਾ ਨਤੀਜਾ ਹੈ। ਪਰਿਵਾਰ ਦੇ ਮੁਤਾਬਕ ਰੋਜ਼ੀ ਦਾ ਪਤੀ ਪਿਛਲੇ 5 ਮਹੀਨਿਆਂ ਤੋਂ ਰੋਜ਼ਗਾਰ ਦੀ ਭਾਲ ਦੇ ਵਿੱਚ ਵਿਦੇਸ਼ ਗਿਆ ਹੋਇਆ ਸੀ। ਰੋਜ਼ੀ ਦਾ ਇੱਕ ਪੁੱਤਰ, ਇੱਕ ਧੀ ਹੈ, ਜਿਨ੍ਹਾਂ ਦੀ ਸਾਰੀ ਜ਼ਿੰਮੇਵਾਰੀ ਉਸ ਦੇ ਮੋਢਿਆਂ ਤੇ ਸੀ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਜਿਸ ਘਰ ਦੇ ਵਿੱਚ ਉਹ ਰਹਿ ਰਹੀ ਸੀ, ਉਸ ਦਾ ਮਾਲਕ ਉਸ ਦੇ ਲਈ ਸ਼ਰਾਪ ਸਾਬਤ ਹੋਵੇਗਾ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਰਿਪੋਰਟ।
ਬੇਬੀ ਕਹਿੰਦੇ ਨੇ ਮੈਨੂੰ।
ਜਿਨ੍ਹਾਂ ਨੇ ਸੁਸਾਈਡ ਕੀਤਾ, ਤੁਹਾਡੇ ਕੀ ਲੱਗਦੇ ਸੀ?
ਮੇਰੇ ਭਾਬੀ ਸੀ।
ਕਿੰਨੀ ਉਮਰ ਸੀ, ਕਿੰਨੇ ਬੱਚੇ?
ਉਹਦੀ 32 ਸਾਲ ਉਮਰ, ਦੋ ਬੱਚੇ ਸੀ।
ਕੀ ਕਾਰਨ ਹੋਇਆ ਵੀ ਸੁਸਾਈਡ?
ਉਹ ਭਾਜੀ, ਜਿਹੜਾ ਮੁੰਡਾ ਸੀ ਟਿੰਕਾ, ਉਹਨੇ ਨਾਂਦੀ ਦੀ ਵੀਡੀਓ ਬਣਾ ਲਈ ਸੀ। ਸਾਨੂੰ ਪਤਾ ਨਹੀਂ ਹੈਗਾ, 6 ਮਹੀਨੇ ਹੋਏ ਸੀ, ਮੈਂ ਹੀ ਐਸੇ ਕਮਰਿਆਂ 'ਚ ਲਿਆਈ, ਮੈਨੂੰ ਪਤਾ ਨਹੀਂ ਸੀ ਹੈਗਾ। ਲੋਕੀ ਸਾਰੇ ਕਹਿੰਦੇ ਸੀ ਮੁੰਡਾ ਗਲਤ ਏ। ਬਸ ਉਹਨੇ ਨਾਂਦੀ ਦੀ ਵੀਡੀਓ ਬਣਾ ਕੇ ਕਦੇ ਉਹਨੂੰ ਕਹਿੰਦਾ ਮੈਨੂੰ 50,000 ਦੇ, ਕਦੇ ਉਹਨੂੰ ਕਹਿੰਦਾ, ਉਹਨੇ 50 ਵੀ ਦੇਤਾ। ਫਿਰ ਉਹਨੂੰ ਕਹਿੰਦੀ ਮੈਨੂੰ 25,000 ਦੇ, ਉਹਨੇ ਉਹ ਵੀ ਦੇਤਾ। ਫਿਰ ਮੇਰੀ ਕੰਮ ਵਾਲੀ ਨੇ ਮੈਨੂੰ ਦੱਸਿਆ ਨਹੀਂ ਹੈਗਾ, ਕਹਿੰਦੀ ਦੀਦੀ ਕੋਈ ਬੰਦਾ ਪੈਸੇ ਮੰਗਦਾ ਏ। ਮੈਂ 20,000 ਉਹ ਵੀ ਦੇਤਾ, ਉਹਨੂੰ ਦੇਤਾ। ਹੁਣ ਫਿਰ ਪਰਸੋਂ ਮਰਨ ਤੋਂ ਪਹਿਲਾਂ ਕਹਿੰਦਾ 10,000 ਰੁਪਈਆ ਦੇ। ਮੇਰੀ ਛੋਟੀ ਭੈਣ ਨੇ 10,000 ਦਿੱਤਾ।
ਜਿਹਦੇ ਵੱਲੋਂ ਵੀਡੀਓ ਬਣਾਈ ਗਈ ਸੀਗੀ, ਉਹ ਵਿਅਕਤੀ ਕੌਣ ਸੀਗਾ?
ਉਹ ਟਿੰਕਾ ਸੀ।
ਉਹਦਾ ਉਹ ਮਕਾਨ?
ਮਕਾਨ ਮਾਲਕ ਸੀ ਇਹ।
ਇਹ ਕਿਰਾਏ ਤੇ ਰਹਿੰਦੇ ਸੀ?
ਹਾਂਜੀ, ਇਹ ਕਿਰਾਏ ਤੇ ਸੀ, 6000 ਕਿਰਾਇਆ ਲੈਂਦੇ ਸੀ, ਰੋਟੀ ਵੀ ਉਹਦੇ ਕੋਲ ਖਾਂਦੇ ਸੀ।
ਜਿਹੜੀ ਵੀਡੀਓ ਦੇ ਆਧਾਰ ਤੇ ਉਹ ਬਲੈਕਮੇਲ ਕਰ ਰਿਹਾ ਸੀ, ਕੀ ਉਹ ਵੀਡੀਓ ਸਾਹਮਣੇ ਆਈ, ਪਤਾ ਲੱਗਿਆ ਕਿ?
ਨਹੀਂ, ਹਜੇ ਤੱਕ ਉਹ ਵੀਡੀਓ ਨਹੀਂ। ਉਹ ਬੋਲ ਕੇ ਆਪਣੇ ਘਰ ਵਾਲੇ ਨੂੰ ਸਾਰਾ ਕੁਝ ਪਾ ਗਈ ਹੈ।
ਇਹ ਵੀਡੀਓ ਵਗੈਰਾ ਬਣਾ ਕੇ ਦੇ
ਹਾਂਜੀ, ਵੀਡੀਓ ਸਾਰਾ ਕੁਝ ਦੱਸ ਗਈ ਹੈ ਵੀਡੀਓ 'ਚ। ਸਟੈਜ ਭਾਜੀ ਕੁਛ ਨਹੀਂ, ਉਹਨੇ ਫਾਹ ਨਹੀਂ ਲਿਆ ਹੈਗਾ। ਜਦੋਂ ਅਸੀਂ ਆ ਕੇ ਦੇਖਿਆ ਏ, ਉਹਨੂੰ ਮਾਰ ਕੇ ਇਹਨਾਂ ਨੇ ਫਟਾ ਕੇ ਹੱਥ ਮੇਚ ਹੱਥ ਪੈਰ ਤਾਂ ਬਿਲਕੁਲ ਜੁੜੇ ਪਏ ਨੇ। ਉਹਨਾਂ ਨੇ ਮੇਰੇ ਨਾਲ 11:45 ਵਜੇ ਗੱਲ ਹੋਈ ਆ, ਕਹਿੰਦੀ ਦੀਦੀ ਮੈਂ ਦਵਾਈ ਲੈਣ ਚੱਲੀ ਆ। ਅਸੀਂ ਆਏ ਆ ਘਰ 2 ਵਜੇ, ਅਸੀਂ ਰੋਟੀ ਬਣਾਈ ਆ ਕੇ। ਭਰਾ ਮੇਰੇ ਨੇ ਫੋਨ ਚੁੱਕਿਆ ਡਿਊਟੀ ਤੋਂ ਉੱਠ ਕੇ, ਕਹਿੰਦਾ ਬੇਬੀ ਰੋਜੀ ਫਾਹ ਲੈਣ ਲੱਗੀ ਏ। ਜਦ ਨੂੰ ਅਸੀਂ ਭੱਜੇ ਆ, ਨੱਠੇ ਆ, ਗੁਆਂਢੀਆਂ ਦੇ ਕੋਠੇ ਤੋਂ ਚੱਲੇ ਆ, ਗੇਟ ਖੁੱਲਾ ਸੀ ਅੰਦਰੋਂ ਕੁੰਡੀ, ਅਸੀਂ ਜਾ ਕੇ ਗੇਟ ਖੋਲਿਆ ਬਾਹਰ। ਪਹਿਲਾਂ ਉਹਨਾਂ ਨੇ ਅੰਦਰ ਪੱਖਾ ਲਾਇਆ ਏ, ਉਹ ਪੱਖੇ ਨਾਲ ਟੁੱਟ ਗਿਆ ਜਾਂ ਪੱਖਾ ਨਹੀਂ ਚੱਲਿਆ, ਬਾਹਰ ਨਹੀਂ ਚੱਲਿਆ। ਫਿਰ ਉਹਦੇ ਬਾਹਰ ਸਰੀਆ ਲੱਗਾ ਏ।
ਤੇ ਜਿਹੜੇ ਵਿਅਕਤੀ ਜਿਹੜਾ ਹੈਗਾ ਹੈ, ਜਿਹਦਾ ਤੁਸੀਂ ਨਾਮ ਲੈਂਦੇ ਪਏ ਹੋ, ਟਿੰਕਾ, ਉਹਦੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗਾ?
ਹਾਂਜੀ, ਟਿੰਕਾ। ਉਹਦੀ ਭਰਜਾਈ ਵੀ ਇੱਥੇ ਰਹਿੰਦੀ ਸੀ, ਇਹਨੇ ਭਰਜਾਈ ਨੂੰ ਵੀ ਪਹਿਲਾਂ ਛੇੜਿਆ ਸੀ। ਹੁਣ 2 ਸਾਲ ਹੋ ਗਏ ਭਰਜਾਈ ਪਿੰਡ ਚਲੀ ਗਈ ਆ। ਉਹਦੀ ਮਾਂ
ਮਾਮਲਾ ਜਦੋਂ ਸੁਸਾਈਡ
ਇਹ ਪਰਸੋਂ 9 ਤਰੀਕ।
ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ?
ਹਾਂਜੀ, ਉਹਨਾਂ ਪਰਚਾ ਦਰਜ ਕਰ ਲਿਆ। ਕੱਲ ਅਸੀਂ ਉਹਦੇ ਪਿੰਡ ਗਏ ਸੀ ਫੜਨ ਵਾਸਤੇ, ਉਹ ਘਰ ਨਹੀਂ, ਘਰ ਛੱਡ ਕੇ ਭੱਜ ਗਏ ਨੇ। ਘਰ ਹੁੰਦੇ ਸਾਰੇ ਤਾਲੇ ਵੱਜੇ ਆ।
ਉਹਦੀ ਭੈਣ ਦੇ ਘਰ ਵੀ ਗਏ ਸੀ।
ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਹੈ, ਅਸੀਂ ਤਾਂ ਫੜ ਕੇ ਦੱਸਾਂਗੇ, ਏਦਾਂ ਕਰਾਂਗੇ, 10-10 ਸਾਲ ਦੀ ਸਜ਼ਾ ਹੋਵੇਗੀ, ਅਸੀਂ ਪਰਚਾ ਕੱਟ ਦਿੱਤਾ ਹੈ। ਹਾਂਜੀ, ਇੰਨਾ ਨਹੀਂ ਪਤਾ ਤਾਂ ਕਰਕੇ ਕਿਹੜੀ
ਮੇਰਾ ਬਿੰਨ।
ਕੀ ਹੋਇਆ ਸੁਸਾਈਡ ਕਰਨਾ?
ਹਾਂਜੀ ਭਾਜੀ, ਮੈਂ ਤੇ ਵੈਸੇ ਦੂਰ ਇੱਥੋਂ ਰੋਪੜ ਰਹਿੰਦੀ ਆ, ਫੋਨ ਤੇ ਹੀ ਗੱਲ ਹੁੰਦੀ ਸੀ ਦਰਅਸਲ। ਤੇ ਜਿੱਦਣ ਸੁਸਾਈਡ ਕੀਤੀ ਉਦਣ ਵੀ ਸਵੇਰੇ ਹੋਈ ਹੈ। ਮੈਨੂੰ ਇਹੀ ਕਿਹਾ, ਕਹਿੰਦੀ ਮੈਨੂੰ ਬੁਖਾਰ ਹੈ ਦੀਦੀ, ਮੈਂ ਬਾਅਦ ਚੋਂ ਕਰਾਂਗੀ ਗੱਲ। ਤੇ ਬਾਕੀ ਮੈਨੂੰ ਬਹੁਤਾ ਨਹੀਂ ਪਤਾ ਹੈਗਾ ਵੀ ਇੱਥੇ, ਕਿਉਂਕਿ ਮੈਂ ਰੋਪੜ ਸੀ, ਉਹ ਇੱਥੇ ਲੁਧਿਆਣੇ ਰਹਿੰਦੇ ਸੀ, ਵੀ ਉਹਨਾਂ ਨਾਲ ਕੀ ਹੋਇਆ ਕੀ ਨਹੀਂ। ਟਿੰਕਾ ਉਰਫ ਸਤਨਾਮ ਨਾਮ ਦਾ ਮੁੰਡਾ ਏ ਜਿਹੜਾ ਨੂਰਪੁਰ ਬੇਦੀਆਂ ਵੱਲ ਦਾ ਹੀ ਰਹਿੰਦਾ। ਕੱਲ ਧਮਾਣਾ ਪਿੰਡ ਵੀ ਅਸੀਂ ਗਏ ਸੀਗੇ, ਪੁਲਿਸ ਨਾਲ ਸੀ ਸਾਰੇ ਸੀ, ਘਰੋਂ ਫਰਾਰ ਸੀ ਸਾਰੇ। ਫਿਰ ਉਹਦੀ ਸਿਸਟਰ ਮੇਰੇ ਪਿੰਡ ਦੇ ਨਾਲ ਹੀ ਆ, ਉੱਥੇ ਵੀ ਗਏ ਸੀ। ਉਹਨਾਂ ਦੀ ਜਠਾਣੀ ਤੇ ਸੱਸ ਮਿਲੀ ਸੀ ਸਿਸਟਰ ਦੀ, ਤੇ ਉਹਨਾਂ ਨੇ ਸਾਨੂੰ ਕੋਈ ਚੱਜ ਦਾ ਜਵਾਬ ਸਵਾਲ ਨਹੀਂ ਦਿੱਤਾ ਹੈਗਾ। ਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ ਸਾਡੀ ਬਹੂ ਕਿੱਥੇ ਆ ਕਿੱਥੇ ਨਹੀਂ ਹੈਗੀ। ਅਸੀਂ ਬਥੇਰੀ ਕੋਸ਼ਿਸ਼ ਕੀਤੀ ਦੱਸ ਦੋ, ਕੁਛ ਨਹੀਂ ਦੱਸਿਆ। ਫਿਰ ਅਸੀਂ ਉੱਥੋਂ ਵਾਪਸ ਆ ਗਏ ਹਾਂ।
ਸੁਸਾਈਡ ਤੋਂ ਪਹਿਲਾਂ ਕਦੀ ਕਿਸੇ ਨਾਲ ਜ਼ਿਕਰ ਨਹੀਂ ਕੀਤਾ ਵੀ ਇਸ ਤਰੀਕੇ ਨਾਲ ਬਲੈਕਮੇਲ ਕੀਤਾ ਜਾ ਰਿਹਾ?
ਬਸ ਪੈਸਿਆਂ ਦਾ ਹੀ ਜ਼ਿਕਰ ਕਰਦੀ ਸੀ ਵੀ ਮੈਨੂੰ ਦੀਦੀ ਪੈਸਿਆਂ ਦੀ ਲੋੜ ਹੈ, ਪੈਸਿਆਂ ਦੀ।
ਪੈਸਾ ਹੀ ਚੋਰੀ ਲੈਂਦੀ ਪੈਸੇ ਦੇ।
ਮੈਂ ਖੁਦ 35,000 ਦਿੱਤਾ ਹੋਇਆ ਏ। ਮੈਂ ਉਹ ਮੰਗਿਆ ਵੀ ਸੀ ਪਰਸੋਂ ਚੌਥ, ਕਹਿੰਦੀ ਦੀਦੀ ਹੱਲੇ ਮੇਰੇ ਕੋਲ ਹੈ ਨਹੀਂ, ਸਗੋਂ ਮੈਨੂੰ ਹੋਰ ਲੋੜ ਹੈ, ਤੁਸੀਂ ਹੋਰ ਦੇ ਦਿਓ। ਮੈਂ ਕਿਹਾ ਤੂੰ ਕਰਨੇ ਕੀ ਨੇ? ਕਹਿੰਦੀ ਦੀਦੀ ਮੈਨੂੰ ਚਾਹੀਦੇ ਨੇ, ਬਸ ਦੇ ਦਿਓ ਤੁਸੀਂ।
ਇੱਕ 10,000 ਛੋਟਾ ਬੇਟਾ
ਕਹਿੰਦੀ ਮੈਨੂੰ ਚਾਹੀਦੇ ਨੇ ਬਸ। ਮੇਰੇ ਨਾਲ ਕੋਈ ਜ਼ਿਕਰ ਉਹਨੇ ਏਦਾਂ ਦਾ ਨਹੀਂ ਕੀਤਾ। ਮੈਂ ਕਿਹਾ ਨਹੀਂ ਰੋਜੀ, ਪੈਸਾ ਅਸੀਂ ਕਾਫੀ ਦੇ ਚੁੱਕੇ ਹਾਂ, ਵੀ ਹੁਣ ਪੈਸੇ ਨਹੀਂ ਹੈਗੇ ਸਾਡੇ ਕੋਲ ਬਸ।
ਆਪਣੇ ਹਸਬੰਡ ਨਾਲ ਵੀ ਕਦੀ ਜ਼ਿਕਰ ਕੀਤਾ ਵੀ ਇਸ ਤਰੀਕੇ ਨਾਲ ਬਲੈਕਮੇਲ ਕੀਤਾ ਜਾ ਰਿਹਾ?
ਨਹੀਂ ਜੀ, ਨਹੀਂ। ਨਹੀਂ, ਬਲੈਕਮੇਲ ਬਾਰੇ ਸਿਰਫ ਉਹਦੀ ਇੱਕ ਵੀਡੀਓ ਬਣੀ ਹੋਈ ਸਾਡੇ ਕੋਲ, ਉਹ ਜਿਹੜੀ ਛੱਡ ਕੇ ਗਈ ਵੀਡੀਓ ਬਣਾ ਕੇ, ਉਹਦੇ 'ਚ ਹੀ ਪਤਾ ਲੱਗਾ ਵੀ ਬਲੈਕਮੇਲ ਕਰਦਾ ਸੀ।
ਅੱਛਾ ਜੀ।
ਸਾਡੇ ਨਾਲ ਕੋਈ ਉਹਨੇ ਜ਼ਿਕਰ ਕੀਤਾ ਨਹੀਂ ਵੀ ਮੈਨੂੰ ਮੁੰਡਾ
ਪਰ ਅੰਦਰ ਅੰਦਰ
ਤੇ ਹੁਣ ਹਸਬੰਡ
ਬਲੈਕਮੇਲ ਕਰਦਾ ਹੈ।
ਦੁਖੀ ਰਹਿਣ ਲੱਗ ਗਈ ਸੀ।
ਕਿੱਥੇ ਨੇ ਹੁਣ?
ਉਹ ਯੂਕੇ ਨੇ।
ਅੱਛਾ, ਬਾਹਰ ਹੀ ਰਹਿੰਦੇ ਆ?
ਹਾਂਜੀ, ਨਹੀਂ ਹੁਣ 7 ਕੁ ਮਹੀਨੇ ਤੋਂ ਗਏ ਨੇ।
ਲੈ ਲਓ ਮੇਨ ਮੇਨ ਗੱਲ।
ਹਾਂਜੀ, ਮੇਰਾ ਨਾਮ ਬਲਵਿੰਦਰ ਸਿੰਘ, ਸਰਪੰਚ ਸੁਰਜੀਤ ਕਲੋਨੀ।
ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਇਹਦੇ ਨਾਲ ਸੁਰਜੀਤ ਕਲੋਨੀ ਰਹਿਣ ਵਾਲੀ ਇੱਕ ਮਹਿਲਾ ਨੂੰ ਬਲੈਕਮੇਲ ਕੀਤਾ ਗਿਆ, ਉਹ ਸੁਸਾਈਡ ਕਰਨ ਤੱਕ ਦੀ ਨੌਬਤ ਆ ਗਈ?
ਆ 9 ਤਰੀਕ ਦੀ ਜੋ ਇੰਸੀਡੈਂਸ ਹੈਗਾ, 9 ਤਰੀਕ ਦਾ ਹੈ। ਤੇ 9 ਤਰੀਕ ਨੂੰ ਅਸੀਂ ਬਾਹਰ ਹੀ ਸੀਗੇ ਜਦੋਂ ਮੰਗਲ ਸਿੰਘ ਜੀ ਨੇ ਮੈਨੂੰ ਆਵਾਜ਼ ਮਾਰੀ ਤੇ ਨਾਲ ਜਿੰਮੀ ਸੀਗਾ ਕਿ ਸਰਪੰਚ ਸਾਹਿਬ ਆਇਓ ਮਾੜੇ। ਮੈਂ ਕਿਹਾ ਕੀ ਗੱਲ ਹੋਈ ਹੈ? ਜਾ ਕੇ ਦੇਖਿਆ ਤਾਂ ਲੇਡੀਜ਼ ਨੇ ਸੁਸਾਈਡ ਕੀਤਾ ਸੀਗਾ, ਫੰਦਾ ਲਗਾਇਆ ਸੀ ਆਪ। ਤੇ ਉਸ ਤੋਂ ਬਾਅਦ ਅਸੀਂ ਸਾਰਾ ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਸਾਰਾ ਤਫਤੀਸ਼ ਕੀਤੀ ਹੈ ਤੇ ਉਹਨਾਂ ਦੀ ਹਾਜ਼ਰੀ ਵਿੱਚ ਬੋਡੀ ਨੂੰ ਥੱਲੇ ਲਾਇਆ ਗਿਆ। ਉਸ ਤੋਂ ਬਾਅਦ ਪੋਸਟਮਾਰਟਮ ਤੋਂ ਬਾਅਦ ਪਰਚਾ ਵੀ ਦਰਜ ਕੱਲ ਕਰਾਇਆ ਸੀ। ਵੀਡੀਓ ਦੇ ਆਧਾਰ ਤੇ ਜੋ ਵੀ ਉਹ ਲੜਕੀ ਨੇ ਬਿਆਨ ਦਿੱਤੇ ਸੀਗੇ, ਵੀਡੀਓ ਦੇ ਆਧਾਰ ਤੇ ਸਾਰਾ ਪਰਚਾ ਕੱਲ ਦਰਜ ਕਰ ਲਿਆ ਗਿਆ ਤੇ ਪ੍ਰਸ਼ਾਸਨ ਵੱਲੋਂ ਪੂਰਾ ਆਸ਼ਵਾਸਨ ਦਿੱਤਾ ਗਿਆ ਕਿ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਊਗੀ।
ਸਰਪੰਚ ਸਾਹਿਬ, ਇਹ ਵਿਅਕਤੀ ਜਿਹੜਾ ਹੈਗਾ ਹੈ ਤੇ ਇਹਦੇ ਕੁਝ ਹੋਰ ਵੀ ਮਾਮਲੇ ਵਗੈਰਾ ਦਰਜ ਹੈਗੇ ਨੇ ਜਾਂ ਪੰਚਾਇਤ ਦੇ ਵਿੱਚ ਕੋਈ ਲੜਾਈ ਝਗੜਿਆਂ ਨੂੰ ਲੈ ਕੇ ਜਾਂ ਹੋਰ ਵੀ ਕੋਈ ਕੰਮ ਨੂੰ ਲੈ ਕੇ ਇਹਦੀ ਸ਼ਿਕਾਇਤ ਵਗੈਰਾ ਦਰਜ ਹੁੰਦੀ ਹੋਵੇ?
ਹਾਂ, ਜਿਹੜਾ ਲੜਕਾ ਹੈਗਾ ਇਹਦਾ ਕ੍ਰਿਮੀਨਲ ਰਿਕਾਰਡ ਦਾ ਵੈਸੇ ਤਾਂ ਕ੍ਰਿਮੀਨਲ ਰਿਕਾਰਡ ਥਾਣੇ ਵਗੈਰਾ ਤਾਂ ਕੋਈ ਨਹੀਂ ਹੈਗਾ। ਬਾਕੀ ਪੰਚਾਇਤ ਵਿੱਚ ਇੱਕ ਅੱਧੀ ਵਾਰ ਪਹਿਲਾਂ ਸ਼ਿਕਾਇਤ ਆਈ ਸੀਗੀ, ਉਹ ਅਸੀਂ ਬੈਠ ਕੇ ਸੌਰਟ ਆਊਟ ਕਰ ਲਿਆ ਸੀ। ਅਸੀਂ ਤਾਂ ਹੁਣ ਵੀ ਸੋਚਿਆ ਸੀ, ਅਗਰ ਉਹ ਲੜਕੀ ਆ ਜਿਹੜਾ ਸਟੈਪ ਨਾ ਚੱਕਦੀ ਤਾਂ ਅਸੀਂ ਸਾਰੇ ਰਲ ਮਿਲ ਕੇ ਉਹਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਦੇ, ਬਟ ਹੁਣ ਜਦੋਂ ਇਨਸਾਨ ਹੀ ਚਲ ਗਿਆ ਤਾਂ।
ਉਹਦੀ ਮਾਂ ਨੇ ਵੀ ਨਹੀਂ ਦੱਸੀ, ਉਹਦੀ ਮਾਂ ਨੂੰ ਪਤਾ ਸੀ।
ਠੀਕ।